ਇਹ ਤੂੰ ਕਹਾਂ ਬਈ ਬਾਬੇ ਨੇ ਹੈਗੇ ਇਹ ਜਿਹਦਾ ਪੈਸੇ ਲੈਣੇ ਨੇ ਪੈਸੇ ਲੈ ਲੈ ਤੇ ਦਈਏ ਪੈਸੇ।
ਨਹੀਂ ਬਾਤ ਦੇ ਫਿਰ ਕੋਈ ਗੱਲ ਨਹੀਂ। ਨਹੀਂ ਵੀਰੇ, ਘਾਟਾ ਪੈਂਦਾ,
ਉਹ ਠੀਕ ਹੈ, ਕਿੰਨਾ ਘਾਟਾ ਪੈਂਦਾ ਇਹ ਤੁਹਾਡੇ ਤਾਂ ਪੂਰੇ ਹੁੰਦੀ ਨਹੀਂ ਫਿਰ।
ਬਹੁਤ ਪੈਂਦਾ। ਹਾਂ, ਨਹੀਂ ਜੇ
ਇੱਕ ਹੀ ਆ ਬਸ, ਇੱਕ ਮਗਰ ਪਾਠੀ ਇਹਦੇ।
ਆ
ਤੈਨੂੰ ਘਾਟਾ ਪੈਂਦਾ, ਇਹ ਕਹਿੰਦੇ ਨੇ ਸਾਨੂੰ ਮਹਿੰਗੀ ਆ।
ਐਂ ਕਰ, ਤੈਨੂੰ ਸੋਲਾਂ ਲਾਤੀ ਆ, ਫੜ ਤੇਰੀ ਬੱਕਰੀ ਵੇਚਤੀ ਸਾਢੇ ਸੋਲਾਂ ਹਜ਼ਾਰ ਦੀ, ਪੰਜ ਸੌ ਮੇਰਾ।
ਹਾਂ ਨਹੀਂ
ਚੱਕ ਇਕੱਠੇ
ਬਸ।
ਤੇਰਾ ਪੰਜ ਸੌ ਨਹੀਂ ਵੀਰੇ, ਉਹ ਨਹੀਂ ਮਿੱਠੂ, ਮਿੱਠੂ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ।
ਮੈਂ ਲਾ ਲਾ, ਮੈਂ ਬਸ ਬਸ ਭੈਣ ਦਾ ਕਾਮਾ ਪਰਾ ਮਾਰਦਾ ਭੈਣ ਦੀ ਫਿਰ ਮੈਂ ਯਾਰ ਭੈਣ ਦੀ ਫੁੱਦੀ ਵਾਲਾ
ਲੈ ਸਾਢੇ ਸੋਲਾਂ ਹਜ਼ਾਰ ਦੇਖ ਲਾ, ਦੇਖ ਲਾ, ਦੇਖ ਲਾ।
ਅਰੇ ਭੈਣ ਦਾ ਯਾਰ ਹੋਰ ਮੈਂ
ਇਹਨੂੰ ਪਤਾ ਸਾਰਾ ਕੁਝ ਹੀ ਪਤਾ, ਇਹਨੂੰ ਇਹਨੂੰ ਸਾਰਾ ਕੁਝ ਹੀ ਪਤਾ।
ਫੇ ਮੈਂ ਕਿਉਂ ਉਹ ਗਾ ਮਾਰਨੀ ਹੁਣ ਇਹਨੂੰ ਯਾਰ।
ਬਸ ਹੁਣ ਤਾਂ
ਫੇ ਹੁਣ ਮੈਨੂੰ ਮਾਰਨਾ, ਫਿਰ ਹੁਣ ਮੈਨੂੰ ਮਾਰਨਾ।
ਅੱਬੋ ਫੜ ਯਾਰ ਤੇ ਪੂਰੇ ਸਤਾਰਾਂ ਦੀ ਹੋ ਗਈ
ਥਾਪੀ ਮਾਰ ਥਾਪੀ।
ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ ਮਿੱਠੂ,
ਓਏ। ਹਲੇ ਭੈਣ ਦਾ ਲੋੜਾ ਰੱਖ ਰੱਖ ਲੈ ਰੱਖ ਲੈ ਰੱਖ ਲੈ ਰੱਖ ਲੈ
ਰੱਖ ਲੈ, ਉਹ ਰੱਖ ਲੈ, ਰੱਖ ਮੰਨੀ ਜਾਂਦੀ
ਨਹੀਂ ਵੀਰੇ, ਨਹੀਂ, ਨਹੀਂ।
ਰੱਖ ਲੈ।
ਮੈਂ ਕਿਹਾ ਨਹੀਂ ਰੱਖ ਲੈਂਦਾ ਯਾਰ।
ਤੇ ਹੁਣ ਕਸਰ ਕੀ ਹੈ?
ਹੈਂ, ਕਸਰ ਤਾਂ ਹੈਗੀ ਆ।
ਥਾਪੀ ਐਵੇਂ ਰਹਿ ਗਈ ਯਾਰ।
ਹਾਂ
ਮੈਂ ਤਾਂ ਚੌਵੀ ਮੰਗਿਆ, ਹੋਰ ਕੁਝ ਨਹੀਂ ਕਿਹਾ।
ਤੂੰ ਕਿੰਨੇ ਦੀ ਕਹਿਣਾ ਫਿਰ ਐਂਡ ਦਾ?
ਬਾਈ ਹਜ਼ਾਰ ਦੀ ਲੈ ਜਾ, ਲੈ
ਨਾ ਨਾ ਬਾਈ ਬੂਈ ਦੇ ਕਿੱਥੇ ਨਾ ਬਈ ਵੀਹ ਦੇ ਦਈਏ ਯਾਰ।
ਉਹ ਵੀਹ ਵੀਹ ਹਜ਼ਾਰ ਦੀ ਬੱਕਰੀ। ਹਾਂ, ਨਹੀਂ ਪੁੱਛ ਲੈ ਵੀਹ ਹਜ਼ਾਰ ਦੀ ਬੱਕਰੀ।
ਨਾ ਨਾ ਮਨ ਵੀਹ ਦੇ ਲੈਂਦੇ ਨੀ ਹੈਗੇ ਯਾਰ।
ਗੱਲ ਕਰ ਲਾ ਬਾਈਆਂ ਨਾਲ ਫਿਰ।
ਜਾਂ ਕਰ ਲਾ, ਜਾਂ ਕਰ ਲਾ, ਜਿਹੜੀ ਗੱਲ ਕਹਿਤੀ
ਬਾਈ ਤੇਈ ਤਾਂ ਛੱਡ ਤੂੰ।
ਤੈਨੂੰ ਲਾ ਦੀ ਅਠਾਰਾਂ ਹਜ਼ਾਰ ਰੁਪਇਆ ਨਾ, ਅਠਾਰਾਂ ਲਾ ਤੈਨੂੰ
ਕਹਿਤਾ ਜਿਹੜੀ। ਹੈਂ,
ਸਤਾਰਾਂ ਲਾਇਆ, ਸਤਾਰਾਂ ਲਾਇਆ ਯਾਰ।
ਸਤਾਰਾਂ ਸਤਾਰਾਂ ਲਾ ਅਠਾਰਾਂ ਸਤਾਰਾਂ ਫੋਲੋ ਕਰ ਕਰ ਯਾਰ।
ਓਏ ਇਹਦਾ ਅਠਾਰਾਂ ਕਹਿਣ ਲੱਗ ਗਏ।
ਔਰ ਆ ਜਾ ਨਾ ਸਤਾਰਾਂ ਸਤਾਰਾਂ ਉਹ ਸਤਾਰਾਂ ਕਿਹਾ ਉਹਦਾ ਕੰਮ।
ਪਹਿਲਾਂ ਕਰ ਦੂੰ ਯਾਰ।
ਉਹ ਨਹੀਂ ਨਹੀਂ ਸਤਾਰਾਂ ਸਤਾਰਾਂ ਲਾ ਤੈਨੂੰ ਮੈਂ ਦੱਸਦੀ ਗੱਲ,
ਚੱਲ ਚੰਗਾ।
ਆਪਦੇ ਕਰ ਲੈ ਹੁਣ
ਹਾਏ ਹਾਏ,
ਤੇਰੇ ਵਿੱਚ ਪੈ ਜਾਣਗੇ ਤੈਨੂੰ ਸੋਲਾਂ ਸਤਾਰਾਂ, ਤੈਨੂੰ ਤੇਰੇ ਪੱਲੇ ਪਊਗਾ ਜਿਹੜਾ ਪੰਜ ਸੌ ਮੈਂ ਹੋਰ ਪਵਾਉਣਾ ਉਹ ਮੈਨੂੰ ਦੇ
ਬਸ।
ਨਹੀਂ ਨਹੀਂ
ਦੇ ਦੇ ਬੱਕਰੀ ਨੂੰ। ਕਹਾ ਨਾ ਭੇਜ ਓਏ,
ਇਹਦਾ ਮੋਢੇ ਤਾਂ ਹੁਣ ਕੋ ਚੱਕਦਾ ਹੈ।
ਨਹੀਂ, ਮੈਂ ਭੇਜਦਾ ਭੇਜਦਾ ਨਹੀਂ,
ਨਾ ਕਹਾ ਨਾ ਭੇਜ,
ਥਾਪੀ ਹੁਣ ਤਾਂ ਫੜਾ ਕੇ ਯਾਰ।
ਭੇਜਦਾ ਨਹੀਂ,
ਥਾਪੀ
ਗਾਹਾਂ ਨਾ ਭੇਜ।
ਨਹੀਂ ਮੈਂ ਭੇਜਣ ਦੀ ਗੱਲ ਨਹੀਂ ਕਰਦਾ।
ਉਹ ਯਾਰ ਮੇੜ ਪਰਾਂ
ਚਾਚਾ ਹੁਣ ਥੋੜੇ ਪੈਸੇ ਨੇ ਯਾਰ,
ਹੈਂ,
ਚਾਚੇ ਨੂੰ ਕੀ ਪੁੱਛਦਾ, ਚਾਚਾ ਚਾਹ ਪੀ ਜਾਂਦਾ।
ਉਹ ਮਹਿੰਗੀ ਲਈ ਬੈਠਾ ਬਾਈ ਇਹ।
ਪਤਾ ਉਹਨੂੰ ਪੁੱਛ ਲੈ, ਸਾਰਾ ਕੁਝ ਹੀ ਪਤਾ, ਭੁੱਲ ਨਹੀਂ ਹੈਗੀ ਉਹਨੂੰ।
ਉਹ ਬਣਦਾ ਹੁੰਦਾ ਤੈਨੂੰ ਦੇ ਦਿੰਦਾ ਸਾਡੇ ਸਾਹਮਣੇ ਲੱਤੀ ਵਾਲੇ।
ਹਾਂ ਲਈ, ਹਾਂ ਲਈ ਆ।
ਬਾਹਰ ਰਹਿਣ ਦੇ ਫੇਰ ਤਾਂ ਮਿੱਠੂ।
ਸੋਚ ਆਪੋ ਆਪਣੀ ਉਹਦਾ ਹੁਣ ਕੀ ਕਹੇ ਜੇ
ਕਿੰਨਾ ਘਾਟਾ ਪੈਂਦਾ ਤੈਨੂੰ?
ਹਾਂ ਹਾਂ ਹਾਂ,
ਇਹਨੂੰ ਪੜਤਾ ਪੈਂਦਾ
ਕੰਮ ਥੋੜਾ ਜਿਹਾ ਰਹਿ ਗਿਆ ਚਾਚਾ, ਵੈਸੇ ਥੋੜਾ ਜਿਹਾ ਰਹਿ ਗਿਆ ਬਸ, ਥੋੜਾ ਜਿਹਾ ਕਰ
ਕਿੰਨਾ ਕੁ ਰਹਿ ਗਿਆ? ਕਿੰਨਾ ਚੱਲ
ਓਏ ਮਾਰ ਤੂੰ।
ਦੇ।
ਆ ਫੜ ਓਏ, ਉਹਦੇ ਕਰ ਸਾਢੇ ਅਠਾਰਾਂ ਦੀ ਹੋ ਗਈ ਯਾਰ,
ਕਿੰਨੇ ਦੀ? ਕਿੰਨੇ ਦੀ?
ਸਾਢੇ ਅਠਾਰਾਂ ਦੀ ਨਾ ਸਾਢੇ ਸਤਾਰਾਂ ਦੀ, ਸਾਢੇ ਸਤਾਰਾਂ ਦੀ।
ਨਹੀਂ ਸਾਢੇ ਅਠਾਰਾਂ ਦੀ,
ਉਹ ਭੁੱਲ ਗਿਆ ਭੁੱਲ ਗਿਆ ਮੈਂ ਭੁੱਲ ਗਿਆ ਭੁੱਲ ਗਿਆ ਭੁੱਲ ਗਿਆ।
ਉਹ ਨਹੀਂ ਨਹੀਂ,
ਸਾਢੇ ਸਤਾਰਾਂ ਦਾ ਪਹਿਲਾਂ ਕਹੀ ਗਿਆ।
ਅਠਾਰਾਂ ਲਾਉਣਾ ਪੂਰਾ, ਸਾਢੇ ਸਤਾਰਾਂ ਪਹਿਲਾਂ ਲਾਇਆ ਤੂੰ,
ਹਾਂ
ਉਹ ਸਾਢੇ ਸਤਾਰਾਂ ਦਾ ਪਹਿਲਾਂ ਕਹੀ
ਅਠਾਰਾਂ ਦੀ ਹੋ ਗਈ ਪੂਰੀ। ਹਾਂ,
ਉਹ ਮੇਰਾ ਜੀ ਮੇਰਾ ਦਿਮਾਗ ਉਹ ਮੇਰਾ ਦਿਮਾਗ ਉਹ ਮੇਰਾ ਦਿਮਾਗ ਨਹੀਂ।
ਬੈਠਾ, ਪੰਜ ਸੌ ਬਾਰਾਂ ਦੇ ਯਾਰ।
ਅਠਾਰਾਂ ਦਾ ਪਹਿਲਾਂ ਲਾਈ ਦਿੱਤਾ, ਪਹਿਲਾਂ ਅਠਾਰਾਂ ਦਾ,
ਅਠਾਰਾਂ ਦੀ, ਉਹ ਅਠਾਰਾਂ ਨਹੀਂ ਲਾਇਆ ਯਾਰ,
ਉਹ ਛੱਡ ਛੱਡ ਛੱਡ
ਸਾਢੇ ਸਤਾਰਾਂ ਤੋਂ,
ਸਾਢੇ ਸਤਾਰਾਂ ਲਾਇਆ,
ਉਹ
ਸਾਢੇ ਸਤਾਰਾਂ
ਸਾਢੇ ਸਤਾਰਾਂ ਲਾਇਆ ਬਾਈ।
ਖਾਤਾ ਰੌਲਾ ਕਿਉਂ ਪਾਇਆ?
ਸਤਾਰਾਂ ਹੀ ਲਾਇਆ ਸੀ ਪਹਿਲਾਂ ਤਾਂ,
ਹਾਂ,
ਪਹਿਲਾਂ, ਸਤਾਰਾਂ ਵੀਰੇ
ਸਤਾਰਾਂ
ਸਤਾਰਾਂ ਹੀ ਲਾਇਆ ਸੀ।
ਫਿਰ ਪੰਜ ਸੌ ਮੇਰਾ ਹੋ ਗਿਆ ਉੱਤੇ।
ਸਤਾਰਾਂ ਲਾ ਦੀ ਪੰਜ ਸੌ ਹੋਰ ਬਾਬਾ ਸਤਾਰਾਂ ਚ।
ਪਹਿਲਾਂ,
ਸਾਢੇ ਸਤਾਰਾਂ ਕਹਿੰਦੇ ਸੀ ਇਹ।
ਓਏ ਅਠਾਰਾਂ ਦੀ ਹੋ ਗਈ ਯਾਰ।
ਅਠਾਰਾਂ ਦੀ ਹੋ ਗਈ ਯਾਰ,
ਅਠਾਰਾਂ
ਅਠਾਰਾਂ ਫਿਰ ਦਲਾਲੀ ਦੋਨਾਂ ਤੋਂ ਲੈ ਲਈ,
ਫੜਾ ਦੇ।
ਫਿਰ ਦਲਾਲੀ ਉਹਨਾਂ ਤੋਂ ਲੈ ਲਈ।
ਫਿਰ ਦਲਾਲੀ ਉਹਨਾਂ ਤੋਂ ਲੈ ਲਈ।
ਨਾ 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 ਭੈਣ ਦੀ ਰਹਿਣ
ਨਹੀਂ,
ਅਸੀਂ ਮੱਥਾ ਖਪਾਈ ਕਰਾਂਗੇ।
ਦੀ ਭੈਣ ਦੀ ਕੋਈ ਮਰ ਜਾਂਦਾ ਦਲਾਲੀ ਕਰੀ।
ਫਿਰ ਉਹਨਾਂ ਤੋਂ ਲੈ ਲਈ ਫਿਰ।
ਫੇਰ ਉਹਨਾਂ ਤੋਂ ਲੈ ਲਈ ਤੂੰ।
ਕਿਉਂ ਇਹਨਾਂ ਤੋਂ ਲਊਂਗਾ? ਇਹ ਕੀ ਲਾ ਨੇੜੋਂ ਲੱਗਦਾ ਹੈਗਾ?
ਅੱਗੇ ਹਜ਼ਾਰ ਪਾਉਂਦੇ ਨੇ ਉੱਥੇ।
ਓਏ ਨਹੀਂ, ਪਹਿਲਾਂ ਉਹ ਹੋਇਆ।
ਉਹ ਅਗੇ ਇਹਨਾਂ ਦੀ ਬੱਕਰੀ ਮਾਰੇਗਾ।
ਹਾਂ
ਆ ਬੱਕਰੀ ਹਜ਼ਾਰ ਰੁਪਇਆ ਹੋਰ ਪਾ
ਓਏ ਹੁਣ ਗੱਲ
ਛੱਡ ਜਾ ਤੁਹਾਡੀ ਬੱਕਰੀ ਵਿੱਚ ਵੱਧ ਪੈਸੇ ਪੈ ਕੇ ਮੈਥੋਂ।
ਹਾਂ
ਕਾਹਨੂੰ ਵੱਧ ਪੈ ਗਏ? ਉਹ ਦੇਖ ਲੈ ਤੀਹ ਵਿੱਚ ਗਏ।
ਵੱਧ ਨਹੀਂ ਪਏ, ਵੱਧ ਨਹੀਂ ਪਏ।
ਔਰ ਗੱਲ ਸੁਣ ਲੈ ਮੇਰੀ, ਅੱਠੇ ਬੱਕਰੀਆਂ ਉਨੱਤੀ ਹਜ਼ਾਰ ਨੂੰ ਵੇਚਤੀਆਂ। ਉਹ ਉਹ ਖੜੀਆਂ,
ਭਾਈ ਮੈਂ ਤਾਂ ਪੰਜ ਸੌ ਲਊਂਗਾ
ਹਾਂ,
ਫਿਰ
ਉਹ ਜਿਹੜੀਆਂ ਤੁਸੀਂ
ਜੀ।
ਪੰਜ ਸੌ ਲੈਣਾ ਮੈਨੂੰ ਵੀ ਨਾ ਮਾਰ ਗਰੀਬ ਨੂੰ।
ਨਾ ਜੱਤ ਮੈਂ ਪੈਸੇ ਲੈਣਾ ਨਹੀਂ ਨਾ ਸੀ ਇਹਨਾਂ ਨੂੰ ਵੀ ਲਾਉਂਗਾ ਤੇ ਫਿਰ ਵੀ ਲਾਉਂਗਾ।
ਫਿਰ ਹੁਣ।
ਇੱਥੇ ਮੈਂ ਮਿੱਟੀ ਕੱਢਣ ਆਇਆ।
ਦੋਏ ਪਾਸੇ। ਫਿਰ ਮੈਨੂੰ ਵੀ ਨਾ ਮਾਰ।
ਨਹੀਂ ਮਾਰ ਮੇਰਾ ਤੂੰ ਦੇਖ ਲੈ ਭਈ ਇਹ
ਹੈਂ ਨਹੀਂ, ਪੱਟ ਬੰਨੀ ਵੀ ਦੇਖ ਲੈ, ਪੱਟ ਵੀ
ਠੀਕ ਆ। ਪੱਠ ਦਾ ਕੀ ਹੋਇਆ?
ਫੇਰ ਹਾਂ
ਵੀ ਸੁਥਰੀ ਰੰਗ ਵੇਖ ਕਿੱਡਾ ਤੇਜ਼ ਪੱਟਦਾ।
ਹਾਂ
ਮਗਰ ਮੇਮਣੀ ਆ।
ਮਗਰ
ਦੇ ਰਹਿਣ ਦੇ ਯਾਰ ਫਿਰ, ਛੱਡ ਪਰੇ, ਕੋਈ ਨਹੀਂ। ਆ ਜਾ, ਹੋਰ ਦੇਖ ਲਾਂਗੇ ਮਿੱਠੂ।
ਆ ਆ ਖੜੇ ਫਿਰ ਦੇਖ ਕਿਹੜੀ ਹੈ।
ਉਹ ਮੇਮਣੀ ਵੀ ਸੋਹਣੀ ਆ ਗੁਰੂ, ਮਗਰ ਤਾਂ ਪੰਜ ਹਜ਼ਾਰ ਦੀ ਤਾਂ ਸ਼ੇਰੀ ਮੇਮਣੀ ਹੋਈ ਆ।
ਇਹਨੂੰ ਭਾਵੇਂ ਫੁੱਲ ਲੱਗੇ ਵੇ ਆ।
ਉਹ ਲੈ ਲਓ ਯਾਰ, ਲੈ ਉਹ ਉਹ ਦੇ ਦੇ ਦਈਆ ਖੜੇ ਨਹੀਂ ਜਿੰਨੇ।
ਨਹੀਂ ਨਹੀਂ, ਰਹਿਣ ਦੇ ਤੂੰ ਬਸ, ਉਦੋਂ ਵੱਧ ਨਹੀਂ ਲਾਉਣੇ, ਉਦੋਂ ਵੱਧ ਨਹੀਂ ਲੈਣੇ,
ਦੇ ਦੇਣਾ ਉਹ ਬੱਕਰੀ ਆ ਜਾ।
ਓਏ ਓਏ ਸ਼ਾਗੂ, ਉਹ ਕਿਉਂ ਓਏ?
ਉਦੋਂ ਵੱਧ ਲਾਉਣੇ ਨਹੀਂ, ਉਦੋਂ ਵੱਧ ਲਾਉਣੀ ਨਹੀਂ।
ਉਹ ਦਿੰਦਾ ਨਹੀਂ
ਆ ਪੈਂਦਾ ਨਹੀਂ ਯਾਰ ਇਹਨੂੰ।
ਓਏ ਉੱਥੇ ਹੀ ਹੁੰਦੀ ਆ ਤੇਰੇ ਵਾਲੇ ਪੰਜ ਸੌ ਨੂੰ
ਨਾ, ਉੱਥੇ ਨਹੀਂ ਕਰਨੀ।
ਦਵੋਗੇ ਜੀ?
ਮੇਰੇ ਪਾਸੇ ਤੋਂ ਮੇਰਾ ਪੰਜ ਸੌ ਕੌਣ ਦਊਗਾ ਵੀ?
ਸਾਢੇ ਅਠਾਰਾਂ ਦੀ ਹੁੰਦੀ ਆ।
ਬਾਬ ਰਹਿਣ ਦੇ ਕਾ।
ਨਾ ਮੇਰਾ ਪੰਜ ਸੌ ਪਿੱਛੇ ਲੜ ਪੈਂਦੇ ਹੋ।
ਤੇ ਤੂੰ ਆਪ ਹੀ ਪਹਿਲਾਂ
ਤੇ ਉਹਦਾ ਤੂੰ
ਓਏ ਇੱਧਰ ਦਾ ਕੁਝ ਬਚਦਾ ਵੀ ਨਹੀਂ।
ਸਾਢੇ ਅਠਾਰਾਂ ਕਿਹਾ।
ਓਏ ਉਹਨੇ ਪੰਜ ਪੰਜ
ਨਾ ਬੱਜੇ ਭੈਣ ਨੂੰ ਮੈਨੂੰ ਕੀ ਬਜਾ ਸਮਾਂ ਹੋ ਫੋਨ ਹੈਗਾ।
ਅਠਾਰਾਂ ਹਜ਼ਾਰ ਰੁਪਇਆ ਖਰੀਦ ਆ, ਪੰਜ ਸੌ ਤੈਂ ਲੈ ਜਾਣਾ
ਉਹ ਲਾਗੀ ਦੇ ਲਾ ਕੇ ਪਿੱਛੇ ਨਾ ਤੁਸੀਂ ਐ ਕਰਿਆ ਕਰੋ।
ਖੜ ਜਾ, ਘਰ ਦੋ ਪਰੌਣੇ ਰੱਖੇ ਹੋਏ ਨੇ, ਦੋ ਘਰੇ ਪਰੌਣੇ ਰੱਖੇ ਹੋਏ ਨੇ ਮਾਰਤੇ।
ਹੈ।
ਉਹਨਾਂ ਦਾ ਖਰਚਾ ਵੀ ਕੱਢਣਾ ਹੈ।
ਹਾਂ
ਤੀਜਾ ਨਾਲ ਆ ਖੜਾ
ਕਹੋ ਪ੍ਰਾਹੁਣਾ ਬਣੀ ਜਾਂਦਾ ਲੈ।
ਹੋਰ
ਨਹੀਂ ਫਿਰ ਗੱਲ ਠੀਕ ਆ ਯਾਰ। ਨਹੀਂ ਮੈਂ ਉਹਨਾਂ ਉਹਦੇ ਲੱਗ ਸਾੜੀ ਨਿਕਲਣੀ ਬੰਦਿਆਂ ਦੀ। ਹੂੰ ਨਾ ਤਾਂ ਯਾਰ ਆਪਦੇ ਮੈਂ ਲਊਂਗਾ ਲਾ ਕੇ ਯਾਰ।
ਫਿਰ ਮੇਰੀ ਵੀ ਲਈ ਹੋਈ ਆ।
ਚੱਕ ਕੇ ਸਾਰਾ ਦਿਨ ਢੋ ਢੋਈ ਕਰ ਦੇਣਾ ਦੀ ਮੈਂ।
ਜੇ ਹੂੰ
ਚੱਲ ਐਂ ਕਰ ਯਾਰ, ਤੂੰ ਪੂਰੇ ਅਠਾਰਾਂ ਲੈ ਲੈ, ਲਿਖਾਈ ਉਹ ਕਰਾ ਦਾਂਗੇ। ਚੱਲ ਦੇ ਦੇ ਯਾਰ,
ਹਾਂ ਇਹ ਗੱਲ ਇਹ ਗੱਲ ਬਣਦੀ ਹੈ ਇਹ।
ਫਿਰ ਪੰਜ ਸੌ ਇਹਨੂੰ ਵੀ ਦੇਣਾ ਵੀਰੇ।
ਉਹ ਫਿਰ ਦੇ ਦੀ ਯਾਰ, ਕੋਈ ਨਾ, ਉਹ ਵੀ ਮੱਥਾ ਮਾਰੀ ਜਾਂਦਾ ਹੁਣ ਘੰਟਾ ਹੋ ਗਿਆ।
ਹਾਂ ਇਹ ਗੱਲ ਹੋ ਗਈ ਨਾ। ਘੰਟਾ ਹੋ ਗਿਆ ਮੈਂ ਮੇਰਾ ਹੀ ਨਹੀਂ ਜ਼ਿਆਦਾ ਪੈਸੇ ਦੋ ਯਾਰ।
ਚੱਲ ਆ ਜਾ ਵੀਰੇ, ਕੱਢ ਰੁਪਈਆ ਦੇ ਦੋ, ਦੇ ਦੇ
ਚੱਲ ਦੇ ਦੇ।
ਲੈ ਫੜਾਓ, ਗਿਣੋ ਗਿਣੋ ਗਿਣੋ।
ਦੇ ਦੋ ਦੇ ਦੋ
ਮੇਰੇ ਪਾਸੇ ਪਿੱਛੇ ਲੜ ਪੈਂਦੇ ਹੋ।
ਬਾਈ। ਐਂਡ ਜੇ ਤੇ ਆ ਕੇ ਹਜ਼ਾਰ ਰੁਪਇਆ ਭੁੱਲ ਜਾਂਦਾ ਹਨਾ, ਵੱਧ ਪਾ ਦਿੰਦਾ,
ਉਹ ਭੁੱਲ ਜਾਂਦਾ ਹੈ ਅਨਪੜ੍ਹ ਬੰਦਾ।
ਭੁੱਲਿਆ ਕਾਹਨੂੰ ਆ?
ਮੈਂ ਪਹਿਲਾਂ ਤਾਂ ਪੰਜ ਪੰਜ ਸੌ ਸਾਲ ਮਾਰਦਾ ਫਿਰ ਇਹ।
ਉਹ ਨਹੀਂ ਆ ਪੈਸੇ ਆ ਗਣੋ ਪੈਸੇ,
ਇਕੱਠੀ ਸਾਲ ਮਾਰਦਾ ਹਜ਼ਾਰ ਦੇ।
ਮਗਰੋਂ ਉਹਦੇ ਵਾਂਗੂ ਫਰਾਸੀ ਵਾਂਗੂ ਬੱਪੜੇ ਕਹਿੰਦਾ ਹੈ, ਬੱਪੜੇ ਕਹਿੰਦਾ ਇਹ।
ਮਗਰੋਂ ਕਹਿ ਜਾਂਦਾ, ਮਗਰੋਂ ਕਹਿੰਦਾ ਭੁੱਲ ਗਿਆ,
ਗਣ ਕੇ ਉਹਨੂੰ ਪੈਸੇ ਫੜਾ ਦੇ ਯਾਰ।
ਮਗਰੋਂ ਕਹਿ ਜਾਂਦਾ ਵੀ ਭੁੱਲ ਗਿਆ ਮੈਂ ਭਾਈ।
ਮੇਰੇ ਮੇਰੇ ਪਿੱਛੇ ਲੜ ਪੈਂਦੇ ਯਾਰ।
ਉਹ ਤੇਰੇ ਵਾਲੇ ਪਿੱਛੇ ਨਹੀਂ ਲੜਦੇ।
ਦਸ ਹਜ਼ਾਰ ਤੋਂ ਬਾਅਦ ਭੁੱਲ ਜਾਂਦਾ ਇਹ।
ਉਹ ਇਹਨੂੰ ਕਿੱਥੇ ਗਿਣਨੇ ਆਉਂਦੇ ਨੇ, ਤੂੰ ਗਿਣਦੇ ਯਾਰ।
ਆਹ ਗਹਿਣਾ ਗਹਿਣਾ ਬਾਈ, ਸੌਦਾ ਤੈਂ ਕਰਾਇਆ
ਗਣ ਪੁੱਤ ਗਣੀ ਗਣੀ ਉਹ ਲੈ ਲੈ ਨਹੀਂ ਯਾਰ,
ਉਹ ਮਿੱਠੂ ਵਾਲੀ ਦਲਾਲੀ ਤੇ ਤੂੰ
ਨਾ।
ਉਹ ਲੈ ਲਈ,
ਦੋ ਦੋ ਸੌ ਦੇ ਗਿਣਨੇ ਨਹੀਂ ਆਉਂਦੇ
ਦੋ ਸੌ ਤਰਸੇਬ ਦਾ ਕੱਢ ਦੇ ਲੈ ਗਿਣਾਈ
ਉਹ ਲੈ ਲੋ ਲੈ ਲੋ ਲੈ ਲੋ
ਸਦੀਕ, ਦੋ ਦੋ ਸੌ ਦੇ ਗਿਣਨੇ ਆਉਂਦੇ ਨਹੀਂ
ਲੋਟ ਗਿਣਾਈ।
ਨਾ।
ਕਿਉਂ?
ਦੋ ਹਜ਼ਾਰ ਦਾ ਗਿਣ ਜੂ ਇਹ ਤਾਂ, ਦੋ ਸੌ ਦਾ ਨੋਟ ਆ
ਦੋ ਹਜ਼ਾਰ ਵਾਲੇ ਤਾਂ ਖਤਮ ਹੋ ਗਿਆ ਨਾ।
ਇਹਦਾ, ਦੋ ਹਜ਼ਾਰ ਦਾ ਗਿਣ ਜੂ।
ਇੱਕ ਯਾਰ ਇਹ ਮੱਥਾ ਮਰਵਾਉਣ ਲੱਗ ਜਾਂਦੇ ਨੇ, ਇੱਕ ਪੈਸਿਆਂ ਦਾ ਫਿਰ ਗਣਨੇ ਪੈਂਦੇ ਯਾਰ।
ਅਲਜਾ ਲੈਂਦੇ ਆ ਯਾਰ ਆਪਾਂ ਨੂੰ, ਇਹ ਅਨਪੜ੍ਹ ਬੰਦੇ ਆ।
ਹੋਰ ਹੋਰ ਕੋਈ ਗਮਾਂਡੀ ਕਿਨੂੰ ਜੋ ਸੌਦਾ ਤੂੰ ਕਰਾਉਣਾ।
ਤਾਰਾਂ ਜਾਂ ਗਣਨਾ ਹਨਾ, ਤਾਰਾਂ ਗਣਨਾ ਬਾਈ। ਇਹ ਮੈਂ ਕਹਿੰਦਾ ਹੂਜ ਤਾਰਾਂ ਹਜ਼ਾਰ ਸਾਰਾ।
ਬੰਦਾ ਤਾਂ ਅੜ ਗਿਆ ਸੀ, ਗੱਲ ਕਰ ਮੰਨ ਗਿਆ ਨਾ।
ਉਹ ਵਧੀਆ ਬਿੱਗ ਦੀ ਯਾਰ।
ਬੱਕਰੀ ਕਿੱਧਰ ਗਈ? ਉਹ ਖੜੀ ਆ, ਲੈਣਾ ਫੜ ਕੇ ਬੱਕਰੀ ਦਾ ਦਿਖਾ ਦੇ ਸਦੀਕ, ਬੱਕਰੀ ਦਿਖਾਇਆ ਕਰ ਸੌਦੇ 'ਚ
ਆਹ ਖੜੀ ਐ,
ਹਾਂ ਜੀ, ਬੱਚਾ ਦਿਖਾ ਇਹਦਾ ਬੱਚਾ।
ਵੀ ਆਹ ਹਾਲ ਇੱਥੇ ਆ ਨਾ ਬਾਈ।
ਆਹ ਬੱਚਾ ਦੇ ਮਗਰ
ਹੂੰ
ਬੱਚਾ ਇਹਦਾ ਦੇ ਦੇ ਦੇ।
ਇਹਦਾ ਹੀ ਇਹਦਾ ਝੋਲਾ ਖੋਲ ਕੇ ਛੱਡ ਦੋ ਤੂੰ ਵੀ।
ਹੁਣ ਦੱਸ ਤੂੰ।
ਗਿਣਦੇ।
ਲੈ ਕੰਨ ਦੇਖ ਤੂੰ,
ਹੂੰ।
ਬਾਰਾਂ ਬਾਰਾਂ ਇੰਚ ਦੇ ਨੇ।
ਮੋਢਾ ਨੂੰ ਕੀ ਹੋਇਆ ਤੈਨੂੰ ਯਾਰ?
ਮੋਢੇ ਤਾਂ ਨੂੰ ਚੱਕਦਾ।
ਜਾਮ ਹੋ ਜਾਂਦਾ ਬੜਾ ਟਾਈਮ ਨਾ ਮਾਰੀ।
ਹਾਂ।